ਜੈ।
ਲਾ ਇਲਾ ਇল্লাਹ ਮੁਹੰਮਦ ਯਾ ਰਸੂਲ ਅੱਲਾਹ। ਖ਼ਵਾਜੇ ਕੀ ਤਸਬੀਹ ਕੁੱਲੇ ਨੂਰ, ਮੈਂ ਅਕੇਲਾ ਮੰਜ਼ਿਲ ਦੂਰ, ਮੰਜ਼ਿਲ ਮੇਰੀ ਪਹੁੰਚੇ ਜਾ ਮੁਹੰਮਦ ਯਾ ਰਸੂਲ। ਤੇਰੀ ਕਿਸ਼ਤੀ ਮੇਰਾ ਪੂਰ ਪਾਰ ਲਗਾ ਦੇ ਯਾ ਰਸੂਲ, ਭੇਜੋ ਮੁਮੱਕਲ ਆਵੇ ਜ਼ਰੂਰ। ਪੀਰ ਪੀਰਾਂ ਤੇ ਹਜ਼ਰਤ ਮੀਰਾਂ, ਨਾਮ ਲਿਆ ਤਾਂ ਦੁਖੜੇ ਗਏ ਸਿਰਾਂ। ਦਾਤਿਆ ਖੁੱਲੀਆਂ ਚਾਰ ਜਗੀਰਾਂ, ਦਰਬਾਰ ਦੇ ਤੂੰ ਲੜ ਲੱਗਿਆਂ ਨੂੰ ਉਤਾਰ ਦੇ। ਅੱਲਾਹ ਸਾਦਾ ਮੀਰਾ ਸਾਬਰੇ ਵਰੀ ਮੀਰਾ ਮੌਤ ਕੇ ਦਰਿਆ ਖੋਲੋ ਰਹਿਮ ਕੀ ਗਲੀ। ਹੇ ਮਾਲਸਤਾਨ ਲੱਖੜ ਸਾਲ ਸਖੀ ਬਾਦਸ਼ਾਹ, ਮਿਹਰ ਕਰੀ, ਮਿਹਰ ਕੀ ਨਿਗਾਹ ਕਰੀ, ਪੌਣੀਆਂ ਪੂਰੀਆਂ ਕਰੀ, ਰਿਜ਼ਕ ਦੀ ਛਾਲੀ ਨਹੀਂ ਜੇ ਜੰਤ ਸੁਖ ਰੱਖੀ, ਮਾਲ ਜਾਤ ਸੁਖ ਰੱਖੀ, ਤੂੰ ਲੱਖੀ ਜੋ ਮੰਗੀ ਦਾ ਸੋ ਪਾਈ ਦਾ। ਖਾਨ ਢੋਡਾ ਔਖੀ ਵੇਲੇ ਲਾਣਾ ਮੁੰਡਾ, ਮੀਆਂ ਰਾਣਾ ਤੇਰੀ ਕਮਾਈ ਕਾ ਸਦਕਾ ਬਾਬਾ ਭੈਰੋਂ ਜਤੀ, ਪਾਪ ਨਾ ਲੱਗੇ ਰਤੀ। ਧੰਨ ਧੰਨ ਸਖੀ ਸਰਵਰ ਸੁਲਤਾਨ ਮਾਈ ਐਸਾਂ ਦੇ ਕੁੱਖੋਂ ਭਾਗ ਲਾਇਆ, ਜੈਨ ਲਾਭ ਦਾ ਲਾਡਲਾ ਮਾਈ ਐਸਾਂ ਕਾ ਦਰਾਰਾ। ਅੰਗ ਸੰਗ ਸਾਈਂ ਮੇਰੇ ਦਾਤਾ ਜੀ, ਮੱਕੇ ਭੈਰੋਂ, ਮਦੀਨੇ ਭੈਰੋਂ, ਰਾਹੀ ਭੈਰੋਂ, ਬਾਗੀ ਭੈਰੋਂ, ਭੈਰੋਂ ਕੀ ਛੜੀ ਦਰਗਾਹ ਮੈਂ ਖੜੀ ਦਾਤਾ ਜੀ। ਆਦ ਕਾ ਜਗਾਦ, ਜਗਾਦ ਕਾ ਮੰਡਲ, ਮੰਡਲ ਕਾ ਰਾਜਾ, ਰਾਜੀ ਕੈਲਾਸ਼ ਕਾ ਬੇਟਾ, ਸੇ ਚਾਨੋ ਬਲੀਦਾਨੋ ਸਮਾਨ ਚੋਟੀ ਪਤਾਲ ਜਿਹੜਾ ਨੀਲੇ ਘੋੜੇ ਕਾ ਸਵਾਰ, ਦਰਗਾਹੀ ਖਾੜੇ ਕਾ ਪਹਿਲਵਾਨ ਦਾਤਾ। ਸਤ ਕੱਚੇ ਸਤ ਪੱਕੇ ਓੜ ਕੇ ਗੰਢ ਨਾ ਆਈ ਦਾਤਾ ਜੀ। ਪਹਿਲੀ ਰੋਟੀ ਫਕੀਰਾਂ ਦੀ, ਨਾ ਟੁੱਟੇ ਤਵਾ ਨਾ ਫੂਟੇ ਰੋਟੀ, ਨਿਆਮਤ ਜਾਵੇ ਚਲੀ ਦਾਤਾ ਜੀ। ਬਾਈ ਸੌ ਖਵਾਜਾ ਤੇਈ ਸੌ ਕੁਤਬ ਦੀ ਕਮਾਈ ਕਾ ਸਦਕਾ ਦਾਤਾ, ਇੱਕ ਲੱਖ ਚੌਵੀ ਹਜ਼ਾਰ ਪੈਗੰਬਰ ਦੀ ਕਮਾਈ ਕਾ ਸਦਕਾ ਦਾਤਾ, ਤੇਤੀ ਸੌ ਕਰੋੜ ਦੇਵੀ ਦੇਵਤੇ ਰਿਸ਼ੀ ਮੁਨੀ ਗੁਰੂਆਂ ਪੀਰਾਂ ਦੀ ਕਮਾਈ ਕਾ ਸਦਕਾ ਦਾਤਾ। ਤੇਰਾ ਦੀਆ ਸਭ ਕੋ ਦਾਸੀ, ਕਿਆ ਜੋਗੀ ਤੇ ਕਿਆ ਸੰਨਿਆਸੀ ਦਾਤਾ ਜੀ। ਆਟੇ ਕਾ ਦੀਵਾ ਘੇ ਕਾ ਚਿਰਾਗ ਆ ਕੇ ਬਲਿਆ ਸੱਚੀ ਸਰਕਾਰ ਕੇ ਦਰਬਾਰ ਦਾਤਾ ਜੀ। ਖਵਾਜਾ ਖਾਈਏ ਖਵਾਜਾ ਪੀਏ, ਸਦਾ ਨਾਮ ਰੱਬ ਦਾ ਲਈਏ ਦਾਤਾ ਜੀ। ਨੌ ਨਾਥ ਚੁਰਾਸੀ ਸਿੱਧ ਬਵੰਜਾ ਵੀਰਾਂ ਦੀ ਕਮਾਈ ਕਾ ਸਦਕਾ ਦਾਤਾ ਜੀ। ਅਜਮੇਰ ਵਾਲੀ ਸਰਕਾਰ ਖਵਾਜਾ ਗਰੀਬ ਨਵਾਜ਼ ਦੀ ਕਮਾਈ ਕਾ ਸਦਕਾ ਮੇਰੇ ਮਾਲਕ ਰਹਿਮ ਕਰੀ, ਰਹਿਮ ਕੀ ਨਿਗਾਹ ਕਰੀ ਦਾਤਾ ਜੀ। ਐ ਖਵਾਜ ਖਿਜਰ ਜਿੰਦਾ ਪੀਰ ਦਾਤਾ ਜੀ, ਇਹ Sherpur ਦੇ ਕਲਰਾਂ ਦੇ ਸੰਤਾਂ ਦੇ ਬਾਬਾ ਜੀ ਰਹਿਮ ਕਰਿਓ। Sherpur ਸਾਰੇ ਨਗਰ ਤੇ ਸੁੱਖ ਵਰਤਾਣਾ ਮੇਰੇ ਮਾਲਕ। ਇਹ ਬਾਬਾ ਜੀ ਜਿਹੜਾ ਤੁਸੀਂ ਇੰਨਾ ਜਲ ਲਿਆਂਦਾ ਮੇਰੇ ਮਾਲਕ, ਇਹ ਪਰਲੇ ਪਾਸੇ ਨੂੰ ਲੈ ਜਾਣਾ ਮੇਰੇ ਦਾਤਾ ਜੀ, ਰਹਿਮ ਕਰਿਓ। ਬੱਚਿਆਂ ਤੇ ਤੰਦਰੁਸਤੀ ਰੱਖਿਓ, ਦਿਨ ਦੁੱਗਣਾ ਰਾਤ ਚੌਗਣੀ ਤਰੱਕੀ ਬਖਸ਼ਿਓ ਮੇਰੇ ਮਾਲਕ। ਆਪਣੇ ਨਾਂ ਤੇ ਲਵਾਇਓ, ਵਿਕਾਰ ਤੇ ਨਾ ਗਵਾਇਓ। ਜਿਨੀ ਮੁਰਾਦੀ ਸੇਮਿਆ ਮੁਰਾਦ ਪੂਰੀ ਕਰੀ ਦਾਤਾ ਜੀ। ਜੋ ਤੇਰੇ ਦਰ ਆਵੇ ਖਾਲੀ ਨਾ ਜਾਵੇ ਦਾਤਾ ਜੀ, ਝੋਲੀ ਭਰ ਕੇ ਜਾਵੇ ਦਾਤਾ ਜੀ। ਹਰੇਕ ਦੀ ਮਨੋਕਾਮਨਾ ਪੂਰੀ ਕਰਨੀ ਮੇਰੇ ਮਾਲਕ, ਰਹਿਮ ਕਰੀ। ਇਹਨਾਂ ਬੱਚਿਆਂ ਤੇ ਤੰਦਰੁਸਤੀ ਰੱਖਣੀ ਹੈ ਖਵਾਜ ਖਿਜਰ ਜਿੰਦਾ ਪੀਰ ਦਾਤਾ ਜੀ। ਇਹ ਪਰਲੇ ਪਾਸੇ ਨੂੰ ਲੈ ਜਾਓ ਮੇਰੇ ਮਾਲਕ, ਹੋਰ ਲੈ ਜਾਓ ਪਰਲੇ ਪਾਸੇ ਨੂੰ ਦਾਤਾ ਜੀ। ਇੱਧਰਲਾ ਪਾਸਾ ਛੱਡ ਦਿਓ ਮੇਰੇ ਮਾਲਕ, ਪਰਲਾ ਪਾਸਾ ਲਓ ਮੇਰੇ ਦਾਤਾ ਜੀ, ਰਹਿਮ ਕਰਿਓ। ਬੱਚਿਆਂ ਤੇ ਤੰਦਰੁਸਤੀ ਰੱਖਿਓ ਦਾਤਾ ਜੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਓ ਮੇਰੇ ਮਾਲਕ।
ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਆ ਦਾਤਾ ਜੀ ਖਜ਼ਾਨੇ ਭਰਪੂਰ ਕਰਨੇ, ਚੜ੍ਹਦੀ ਕਲਾ ਹਰ ਮੈਦਾਨ ਫਤਿਹ ਕਰਨੀ ਮੇਰੇ ਦਾਤਾ ਜੀ ਰਹਿਮ ਕਰੀ। ਪੰਜ ਪੀਰ ਦਸਤਗੀਰ ਸ਼ਾਹ ਮੌਲਾ ਮੁਸ਼ਕ ਸ਼ੇਰੇ ਖੁਦਾ, ਦੋ ਜਹਾਨ ਦੇ ਵਾਲੀ ਅਬਦੁਲ ਕਾਦਰ ਜਿਲਾਨੀ, ਗੌਸ ਪਾਕ ਪੀਰ ਗਿਆਰਵੀਂ ਵਾਲੀ ਸਰਕਾਰ ਡੁੱਬੇ ਬੇੜੇ ਤਾਰਨੇ ਵਾਲਾ ਦਾਤਾ ਜੀ ਰਹਿਮ ਕਰੀ। ਮੇਰੀ ਫਰਿਆਦ ਤੇਰੇ ਅੱਗੇ ਆ, ਤੇਰੀ ਸੱਚੀ ਸਰਕਾਰ ਅੱਗੇ ਢੋ ਕੇ ਕੱਕੀ ਨੂੰ ਬੇੜਾ ਬੰਨੇ ਕਰ ਦਾਤਾ। ਔਜ਼ ਬਿੱਲਾਹੀ ਸ਼ੈਤਾਨ ਰਾਜੀਮ, ਬਿਸਮਿੱਲਾਹ ਹਮਦੁਲਿল্ਲਾਹਿ ਰੱਬਿਲ ਆਲਮੀਨ। ਸੁਣੀ ਅੱਲਾ ਦੇ ਨਾਂ, ਸੁਣੀ ਨਬੀ ਦੇ ਨਾਂ, ਸੁਣ ਲਈ ਅਰਜ਼ ਗੁਲਾਮ ਦੀ ਜੀ ਤੇਰੀ ਦਾ। ਪੀਰ ਜੀ ਤੈਨੂੰ ਭੈਰੋਂ ਚੌਲੀ ਢਾਹ, ਤੁਹਾਡੇ ਨੂਰ ਦੀਆਂ ਬੜੀਆਂ ਬੁਰਜੀਆਂ, ਤੁਹਾਡੇ ਨੂਰ ਦੇ ਬਣੇ ਮਨਾਰੇ, ਚੰਨਣ ਕਰੀਆਂ ਰੱਤੀਆਂ, ਪੰਜਾਂ ਪੀਰਾਂ ਦੀ ਮਹਿਫਲ ਲੱਗੇ ਮੇਰੇ ਪੀਰ ਦੇ ਦਵਰੇ ਜੀ ਤੇਰੀ ਦਾ। ਤਨ ਬਲੀ ਸੁਲਤਾਨਾ ਤੇਰੇ ਘਰ ਘਰ ਬਣੇ ਮਕਾਮਾਂ, ਝੰਡੇ ਝੁਲਦੇ ਚਾਰ ਜਹਾਨਾਂ, ਚੁੱਕਦੇ ਹਿੰਦੂ ਤਾਂ ਮੁਸਲਮਾਨਾਂ ਜੀ ਤੇਰੀ ਦਾ। ਚਿੱਟੀਏ ਦਾੜੀਏ ਨੂਰ ਬੁੱਕਰ ਪੀਲੇ ਪੱਗੇ, ਅੱਜ ਕਰਾਂ ਮਲਕ ਦਾ ਤੇ ਅੱਗੇ ਉਫਲ ਜਾਂਦੀਆਂ ਬੇਲਾਂ ਨੂੰ ਡਾਢਾ ਫਲ ਲੱਗੇ ਜੀ ਤੇਰੀ ਦਾ। ਦਾਨੀ ਜੱਟੀ ਨੇ ਪੀਰ ਬਕਾਰਿਆ, ਤੇਰੀ ਮਾੜੀ ਦੀਵਾ ਬਾਲਿਆ, ਬੋੜੀ ਸੰਦਲ ਕੱਕੀ ਵਾਲਿਆ, ਕੱਕੀ ਕੱਤ ਬੁਲਾਣਾ ਹੁਣ ਬੋੜੇ ਤਾਂ ਜਾਣਾ ਜੀ ਤੇਰੀ ਦਾ। ਪੀਰਾ ਕੰਨਨ ਬੋੜੇ ਘਰ ਬੈਠਿਆ, ਇੱਕ ਨਾ ਬੰਦ ਪਿਆ ਬੇਸਿਦਕਾਂ ਦੀ ਬਾਤ ਨਹੀਂ ਪੁੱਛਦਾ, ਥੁੱਦਰ ਵਾਰ ਗਿਆ ਜੀ ਤੇਰੀ ਦਾ। ਪੀਰਾ ਪੂਰ ਕਰਮਿਆ ਭਾਗੀ ਤੀਮਾ ਸੋਹਣਿਆ ਭਾਗੀ ਜੰਮਿਆ, ਤੇਰੀ ਛਿੱਟੀ ਪਿਰੀ ਸੰਸਾਰੇ ਜਨ ਅੱਠਮ ਦੇ ਕਿਨਾਰੇ। ਪੀਰਾ ਸਦਾਗਰ ਕਿੱਡਾ ਜੇ ਲਾਲ ਪਿਓਂ ਦੀ ਚਾੜੇ, ਥੋ ਲਾਲਾਂ ਨੇ ਮੌਜਾਂ ਦਿੱਤੀਆਂ ਦਿਨ ਚੋਂਦੇ ਨਾਲੇ ਜੀ ਤੇਰੀ ਦਾ। ਕਾਲੀ ਧਾਰ ਦੇ ਆ ਪੀ ਲਾੜੀਆਂ ਤੈਂ ਮੱਕੇ ਹਜ ਗੁਜ਼ਾਰਿਆ, ਨਿਗਾਹ ਕੀਤੀ ਜਗ ਤਾਰਿਆ, ਸ਼ਰਮਾ ਤੈਨੂੰ ਨਾਮ ਦੀ ਜੀ ਤੇਰੀ ਦਾ। ਪੀਰਾ ਤੈਨੂੰ ਜਲਬੇ ਸੇ ਦੀਆਂ ਮੱਛੀਆਂ, ਤੈਨੂੰ ਅੰਬਰ ਸਿਉਂਦੇ ਤਾਰੇ, ਚੁੱਕੀਆਂ ਕੂਟਾਂ ਚਾਰੇ, ਵੇ ਦਰਬਾਰ ਦੇ ਤੁਲਣ ਲੱਗਿਆਂ ਨੂੰ ਤਾਰਦੇ ਜੀ ਤੇਰੀ ਦਾ। ਗੁਰੂ ਨਾਨਕ ਦੇ ਮੰਗੋ ਪੀਰ ਅਵਤਾਰਿਆ, ਗਊ ਗਰੀਬ ਦਿਆ ਪਿਲਤ ਪਾਲਿਆ, ਸੁਲਤਾਨ ਸਮੁੰਦਰ ਸਾਗਰਾ, ਤੇਰਾ ਚੌਹੀ ਕੂਟੀ ਆਗਰਾ, ਤੇਰੀ ਗੋਛੇ ਨਾ ਨਮਾਜ਼ ਦੇ ਜੀ ਤੇਰੀ ਦਾ। ਸੁਬਾ ਹੋਈ ਪੀਰ ਜਾਗੇ, ਖੁੱਲੇ ਵੀਹਟਾਂ ਦੇ ਦਰਵਾਜ਼ੇ ਦਾਤਾ, ਖੁੱਲੀਆਂ ਨੂਰ ਦੀਆਂ ਤਾਕੀਆਂ, ਲੈ ਸਤਾਵਾ ਨੂਰ ਦਾ ਪੀਰ ਵਜੂਦ ਸਾਜੇ। ਸੁਬਾ ਸ਼ਾਮ ਦੀਆਂ ਮਿੰਨ ਕਲਿਆਣਾ, ਜੀਵੇ ਬੀਬੀ ਬਾਈ ਮੀਆਂ ਰਣਾ ਜੀ ਤੇਰੀ ਦਾ। ਕੋਲੀ ਸੱਚਿਆ ਬਚਨ ਪੂਰਿਆ, ਬੋੜ ਸਾਈ ਦੀ ਕਮਾਈ ਵਾਲਿਆ, ਪਾਲੇ ਕੋਲ ਜ਼ਬਾਨ ਦੇ ਜੀ ਤੇਰੀ ਦਾ। ਪੀਰ ਜੀ ਕੋਲੋਂ ਨਾ ਹਾਰੀ, ਪੀਰ ਜੀ ਮਨੋਂ ਨਾ ਬਸਾਰੀ, ਰੱਖੀ ਦਾਮਨ ਲਾ ਕੇ ਜੀ ਤੇਰੀ ਦਾ। ਸੁੱਖ ਵਸਾਈ ਸ਼ੇਖ ਦੇ ਮਾਨ ਭੰਡਾਰੇ, ਪੀਰ ਮੇਰਾ ਜਿੱਥੋਂ ਵੱਖਰਾ ਕੱਢੀਏ ਤੁਹਾਡੇ ਨਾਮ ਦਾ ਜੀ ਤੇਰੀ ਦਾ। ਤੂੰ ਤਾਂ ਪੀਰ ਮੇਰਾ ਮੈਂ ਮੁਰੀਦ ਤੇਰਾ, ਚੜ੍ਹ ਕੱਕੀ ਕਰਨਾ ਫੇਰਾ, ਚੜ੍ਹ ਦੇਖੋ ਰੀਤ ਆਪਣੀ ਜੀ ਤੇਰੀ ਦਾ। ਕੱਕੀ ਨੂੰ ਢੋ ਕੇ ਪਾਸ ਖਲੋ ਕੇ ਪੀਰ ਹਾਜ਼ਰ ਹੋ ਕੇ ਜਬੁੰਦਾ ਜੀ।
ਕਰਮਾਂ ਦੇ ਮਾਰਿਆਂ ਤੇ, ਦੁਖੀ ਬੇਸਹਾਰਿਆਂ ਤੇ, ਮਿਹਰ ਰੱਖੀਂ ਸਾਰਿਆਂ ਤੇ, ਮਿਹਰ ਰੱਖੀਂ ਸਾਰਿਆਂ ਤੇ, ਦੂਰ ਦੂਰ ਦੁੱਖ ਰੱਖੀਂ, ਸੁੱਖ ਰੱਖੀਂ ਦਾਤਿਆ, ਨਗਰ ਖੇੜੇ ਸੁੱਖ ਰੱਖੀਂ, ਸੁੱਖ ਰੱਖੀਂ ਮਾਲਕਾ, ਨਗਰ ਖੇੜੇ ਸੁੱਖ ਰੱਖੀਂ, ਸੁੱਖ ਰੱਖੀਂ ਦਾਤਿਆ, ਨਗਰ ਖੇੜੇ ਸੁੱਖ ਰੱਖੀਂ।